ਲਓ ਵੀ ਮਿੱਤਰੋ,
ਵੀ ਕੱਲ ਨੂੰ ਖਾਵਾਂਗੇ।
ਅੰਮ੍ਰਿਤ ਵੇਲਾ ਹੋ ਚੁੱਕਿਆ ਤੇ ਨਾਹਰ ਸਿੰਘ ਪੰਜਾਬੀ, ਇੱਧਰ ਦੇਖੋ ਮਾੜਾ ਜਿਹਾ, ਵੀਡੀਓ ਬਣਾ ਰਹੇ ਆਪਾਂ।
ਰੱਖੇ ਹੋਏ ਜਾਣਾ ਪਹਿਲਾਂ ਪਤਾ ਹੁੰਦਾ ਵੀ ਨਾਲ ਕੀ ਹੈ। ਜਿਹੜਾ ਦੇਸੀ ਹੁੰਦਾ ਉਹ ਉੱਥੋਂ ਹੀ ਗਾਹ ਪਾ ਦਿੰਦਾ ਮੈਂ
ਤੇ ਨਾਹਰ ਸਿੰਘ ਪੰਜਾਬੀ ਨੇ ਸਾਰਿਆਂ ਨੂੰ ਚਾਹ ਪਾਤੀ ਪਹਿਲਾਂ ਤਾਂ।
ਜਿਹੜੇ ਦੇਸੀ ਹੁੰਦੇ ਨੇ ਆਪਣੇ ਆਪ ਬਾਹਰ, ਉਹ ਉੱਥੋਂ ਹੀ ਗਾਹ ਪਾ ਦਿੰਦੇ ਨੇ।
ਦੇਖੋ ਜੀ, ਖੁੱਡ ਵੀ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਅੱਧਾ ਵੱਢਿਆ ਗਿਆ।
ਇੱਥੇ ਤੱਕ ਦਿਖਾਉਂਦਾ, ਇੱਥੇ ਦਿਖਾ, ਇੱਥੇ ਤੱਕ ਦਿਖਾਉਂਦਾ।
ਇੱਥੇ ਤੱਕ ਦੀ ਤੁਹਾਨੂੰ ਆਪ
ਇੱਥੇ ਤੱਕ ਆ ਜਿੱਥੇ ਮੇਰਾ ਪੈਰ ਆ।
ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊਗਾ। ਆਹ ਦੇਖੋ, ਉਰੇ ਤੱਕ ਦੀ, ਉਰੋਂ ਇੱਥੇ ਥੋੜਾ ਜਿਹਾ ਰਹਿ ਗਿਆ ਜੀ।
ਥੋੜਾ ਰਹਿ ਗਿਆ। ਬਹੁਤ ਭਾਈ ਵਜਨ
ਦੇਖੋ,
ਭੋਰ ਭੋਰ ਕੇ ਖਾ ਲਾਂਗੇ।
ਤੀ ਓਏ, ਇਹ ਤਾਂ ਨਹੀਂ ਉੱਠਦਾ, ਹਜੇ ਵੀ ਨਹੀਂ ਹਿਲਦਾ।
ਹਲੇ ਵੀ ਨਹੀਂ ਹਿੱਲਦਾ। ਲਓ ਵੀ ਮਿੱਤਰੋ, ਨਾਹਰ ਸਿੰਘ ਪੰਜਾਬੀ ਸਾਡੇ ਪ੍ਰਧਾਨ ਜੀ ਨੇ, ਜਿਹੜੇ ਕਿ ਹੁਣ ਪ੍ਰਧਾਨ ਬਣ ਗਏ।
ਉਹ ਮਿੱਟੀ ਸਾਫ਼ ਕਰਨੀ ਪਏਗੀ ਸਾਡੇ ਕੋਲ।
ਸਵੇਰੇ ਜਿੰਮ ਲਾ ਕੇ ਪੰਜ ਵਜੇ ਜਿੰਮ ਲਾ ਕੇ ਫੇਰ ਉਰੇ ਪਹੁੰਚਦੇ ਸਿੱਧਾ। ਜਿੰਮ ਲਾ ਕੇ ਨਾਰੂ ਆਪ ਸਿੱਧੀ ਡਿਊਟੀ ਸਾਂਭਦਾ ਵੀ ਚਾਹ ਬਣਾ ਕੇ ਲਿਆਉਣਾ ਮੈਂ।
ਹਾਂ,
ਜਦੋਂ ਚਾਹ ਬਣ ਜਾਂਦੀ ਆ ਫਿਰ ਆਪਾਂ ਘਰੇ ਨਹੀਂ ਪਹੁੰਚਦੇ, ਪਹਿਲਾਂ ਲੱਕੜਾਂ ਵੱਢਣ ਪਹੁੰਚਦੇ ਆਪਾਂ ਪਹਿਲਾਂ। ਪਹਿਲਾਂ ਲੰਗਰ ਵਾਸਤੇ ਤਿਆਰੀ ਕਰੀਏ ਪੂਰੀ।
ਦੇਖੋ ਜੀ, ਜਿੰਮ ਜੁੰਮ ਲਾ ਕੇ ਆਪਾਂ ਉਰੇ ਆਉਣੇ ਆ, ਫੁੱਲ ਮਿਹਨਤ ਲਾਉਣੇ ਆ, ਫਿਰ ਸ਼ਾਮ ਨੂੰ ਖਾੜੇ 'ਚ ਹੁੰਦੇ ਜੀ ਅਸੀਂ।
ਸ਼ਾਮ ਨੂੰ ਕਬੱਡੀ ਗਰਾਊਂਡ 'ਚ, ਖਾੜੇ 'ਚ।
ਚਾਰ ਵਜੇ ਸਹੀ ਖਾੜੇ 'ਚ ਹੁੰਦੇ ਜੀ ਅਸੀਂ। ਤੇ ਸਾਡੇ ਨਾਹਰ ਸਿੰਘ ਪ੍ਰਧਾਨ ਜੀ, ਜਿਹੜੇ ਕਿ ਆਪਾਂ ਨੇ ਤੁਹਾਨੇ ਵੀਡੀਓ ਦੇਖੀ ਹੋਣੀ, ਆਪਾਂ ਨੇ ਪ੍ਰਧਾਨ ਬਣਾਤਾ ਨਾਹਰ ਸਿੰਘ ਪ੍ਰਧਾਨ ਜੀ ਨੂੰ। ਤੇ ਕੁਛ ਵਿਚਾਰ ਪੇਸ਼ ਕਰਨਾ ਚਾਹੋਗੇ ਜੀ ਨਾਹਰ ਸਿੰਘ ਪ੍ਰਧਾਨ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੇ ਜੇ ਕਿਤੇ ਵੀ ਸੁੱਕਾ ਬਾਲਣ, ਸੁੱਕਾ ਜਾਂ ਗਿੱਲਾ ਹੋਵੇ, ਸਾਨੂੰ ਸੰਪਰਕ ਕਰੋ, ਅਸੀਂ ਵੱਢ ਕੇ ਲਿਆ ਸਕਦੇ ਹਾਂ ਅਤੇ ਇਹ ਸੇਵਾ ਲੰਗਰਾਂ ਵਾਸਤੇ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਸੀ ਪੰਜ ਪੰਤਾਲੀ ਚੌਂਹਠ ਜ਼ੀਰੋ ਸੰਤਾਲੀ, ਇਹ ਨਾਹਰ ਸਿੰਘ ਪੰਜਾਬੀ ਦਾ ਨੰਬਰ ਆ। ਉਧਰ ਚੱਕ, ਅੱਸੀ ਪੰਜ ਪੰਤਾਲੀ ਚੌਂਹਠ ਜ਼ੀਰੋ ਸੰਤਾਲੀ,
ਅੱਸੀ ਪੰਜ ਪੰਤਾਲੀ ਜੀ ਤੇ ਚੌਂਹਠ ਜ਼ੀਰੋ ਸੰਤਾਲੀ।
ਚੌਂਹਠ ਜ਼ੀਰੋ ਸੰਤਾਲੀ।
ਤੇ ਉਹ ਦੇਖੋ ਮਿੱਤਰੋ, ਸੂਰਜ ਗੱਲਾਂ ਕਰਦੇ ਕਰਦੇ ਦੇਖੋ ਉਹ ਸਾਹਮਣੇ ਦਿਸ ਰਿਹਾ ਹੋਣਾ, ਚੜ੍ਹ ਰਿਹਾ। ਉਹ ਜ਼ੂਮ ਕਰਕੇ ਤੁਹਾਨੂੰ ਦਿਖਾਤਾ ਜੀ। ਤੇ ਇੱਧਰੋਂ ਆ ਕਿਸੇ ਵੀਰ ਭਾਈ ਨੇ, ਸਿੰਘ ਨੇ ਆਪਣੇ ਨੇ, ਗੁਰੂ ਦੇ ਸਿੰਘ ਨੇ ਕਹਿੰਦੇ ਲੱਕੜਾਂ ਲਾ ਦਿਓ ਸਾਰੀਆਂ ਲੰਗਰ 'ਚ ਜਿੰਨੀਆਂ ਹੈਗੀਆਂ ਨੇ, ਸਾਰੀਆਂ ਲਾ ਦਾਂਗੇ ਆਪਾਂ। ਦੇਖੋ ਜੀ, ਆਹ ਸਾਰੀ ਆਪਾਂ ਨੂੰ ਦੇਤਾ। ਦੇਖੋ, ਆਹ ਸਾਰੀ ਆਪਾਂ ਨੇ ਉਰੇ ਤੱਕ ਸਾਰਾ ਤੁਹਾਨੇ ਦੇਖਿਆ ਹੋਣਾ ਵੀਡੀਓਆਂ 'ਚ, ਆਪਾਂ ਨੇ ਖਾਲੀ ਕਰਤਾ। ਤੇ ਮਿੱਤਰੋ ਕੱਲ੍ਹ
ਪਹਿਲਾਂ ਨਾ ਬਣਾਈ ਉਹ ਤੂੰ ਤੂੰ ਨਸ਼ੇੜੀ ਨਹੀਂ ਹੈਗਾ ਭਲਾ।
ਸਵੇਰੇ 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 ਨਹੀਂ ਚਾਹੀਦਾ
ਓਏ ਐ ਹੁੰਦਾ ਉਹ ਨਸ਼ੇੜੀ ਜਮਾਨੇ ਬੰਦੇ ਦਾ ਡਾਊਨ ਹੋਏ ਵਰਦਨ, ਬੰਦੇ ਦਾ ਡਾਊਨ ਹੋ ਗਏ ਨਸ਼ੇੜੀ
ਚਾਹ ਆਪਣੀ, ਚਾਹ ਚਾਹ ਆਪਣੀ ਬਣਾਉਣੀ ਹੁੰਦਾ, ਆਪਣੀ ਚਾਹ ਨੂੰ।
ਆਹ ਦੇਖੋ, ਆਹ ਸਾਰਾ ਵੜਤਾ।
ਨਹੀਂ ਇੱਕ ਮਿੰਟ। ਪਿਛਲੇ ਸਾਲ ਨਸ਼ੇੜੀ ਕਿਹੜਾ ਤੇ ਲੋਕ ਜਾਣਾ ਬੰਦੇ ਕਰਦੇ ਉਹਦੀ ਉਹਦੀ ਖਾਂਦੇ ਨੇ ਲਵੇ।
ਕੱਲ੍ਹ ਤਾਂ ਜੀ ਮੈਂ ਆਇਆ ਨਹੀਂ ਜੀ, ਕੱਲ੍ਹ ਆਪਾਂ ਗਏ ਹੋਏ ਤੇ ਜਲੰਧਰ ਸਾਇੰਸ ਸਿਟੀ 'ਚ ਗਏ ਹੋਏ ਤੇ ਜੀ ਕੱਲ੍ਹ।
ਪਤਾ ਲੱਗਦਾ।
ਤੇ ਪ੍ਰਧਾਨ ਜੀ ਨੇ ਕੱਲ੍ਹ ਵੀਡੀਓ ਬਣਾਈ ਤੀ ਸਾਡੇ ਚੈਨੀ ਜੀ ਨੇ।
ਜਦ ਮਾਰ ਦੇ ਟੱਕ ਐਂ ਮਾਰ। ਮੈਂ ਕਹਣਾ ਹੁਣ ਐ ਕਰ ਇਹਨੂੰ ਸ਼ੁੱਧਾ ਅਰਦਾਸਾ ਸੋਚਦੇ ਤਾਂ ਸਿੱਧਾ। ਠੀਕ ਆ।
ਜਿਹੜੇ ਵੀ ਸੱਜਣ ਸਾਨੂੰ ਨਾਹਰ ਸਿੰਘ ਪੰਜਾਬੀ ਨੂੰ ਵਧਾਈਆਂ ਦੇ ਰਹੇ ਨੇ, ਉਹਨਾਂ ਨੂੰ ਵੀ ਰੱਬ ਵਧਾਵੇ ਜੀ, ਉਹਨਾਂ ਨੂੰ ਵੀ ਵਧਾਈਆਂ। ਕਿਉਂ ਜੀ ਨਾਹਰ ਸਿੰਘ ਪ੍ਰਧਾਨ ਜੀ?
ਹਾਂਜੀ ਹਾਂ।
ਉਹਨਾਂ ਨੂੰ ਵੀ ਵਧਾਈਆਂ।
ਜਿਹੜਿਆਂ ਨੂੰ ਖੁਸ਼ੀ ਆ ਵੀ ਨਾਰ ਪ੍ਰਧਾਨ ਬਣ ਗਿਆ,
ਹਾਂ, ਉਹਨਾਂ ਨੂੰ।
ਜਿਹਨਾਂ ਨੂੰ ਨਹੀਂ ਖੁਸ਼ੀ, ਉਹ ਵੀ ਵਧਾਈ ਦੇਣ।
ਜਿਹਨਾਂ ਨੂੰ ਨਹੀਂ ਖੁਸ਼ੀ ਉਹ ਵੀ ਵਧਾਈਆਂ ਦੇਣ, ਸਹੀ ਗੱਲ ਹੈ।
ਦੇਖੋ ਜੀ, ਬਣਾਤੀ ਆਪਾਂ ਨੇ।
ਹਾਂ, ਜਿਨ੍ਹਾਂ ਨੂੰ ਦੁੱਖ ਹੈ ਉਹ ਦਿਖਾਈ ਦਿੰਦੀ ਹੈ।
ਉਹ ਦੇਖੋ ਸਾਰੇ ਆ ਵੜਤੇ ਆਪਾਂ ਨੇ ਕਿੱਕਰ
ਜਿਹਨਾਂ ਨੂੰ ਖੁਸ਼ੀ ਆ ਉਹ ਵਧਾਈ ਦੇਣਗੇ, ਜਿਹਨਾਂ ਨੂੰ ਦੁੱਖ ਆ ਵਧਾਈ ਦੇਣਗੇ।
ਐ ਵੀ ਕਹਦੇ ਜਾਂ ਉਹਨਾਂ ਦੇ।
ਕੁੱਕਰ ਕੀ।
ਹਾਂ,
ਹਾਂ ਨਾਰ ਪ੍ਰਧਾਨ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਨ੍ਹਾਂ ਨੂੰ ਮੇਰੇ ਪ੍ਰਧਾਨਗੀ ਦੀ ਖੁਸ਼ੀ ਹੋਊਗੀ, ਉਹਨੂੰ ਤਾਂ ਖੁਸ਼ੀ ਹੋਣਗੇ ਤੇ ਵਧਾਈ ਦੇਣਗੇ।
ਵਧਾਈ ਦੇਣਗੇ।
ਜਿਨ੍ਹਾਂ ਨੂੰ ਦੁੱਖ ਹੋਇਆ ਤਾਂ ਉਹ ਦਿਖਾਈ ਦੇਣਗੇ।
ਲਓ ਵੀ ਮਿੱਤਰੋ, ਸੌ ਦੀ ਇੱਕ ਗੱਲ ਸੁਣਾਤੀ ਨਾਰ ਪ੍ਰਧਾਨ ਨੇ। ਉਹ ਸੂਰਜ ਵੀ ਚੜੀ ਜਾਂਦਾ, ਬਸ ਚਾਹ ਵੀ ਮੁੱਕਣ ਵਾਲੀ ਆ, ਬਸ ਫਿਰ ਚੱਲਦੇ ਆਂ ਜੀ। ਸਾਡੇ ਆ ਪਏ ਨੇ।
ਚਾਹ ਹੀ ਪੀ ਜਾਓ, ਕਹਿੰਦਾ ਚਾਹ ਹੋਰ ਲਿਆਉਣ ਵਾਲੀ ਲੈ ਦੇਖ ਲੈ।
ਲੈ ਆਹ ਦੇਖੋ,
ਦੋ ਗਲਾਸ ਤਾਂ ਘਰੇ ਸਿੱਟਦਾ ਕਹਿੰਦਾ ਮੈਂ।
ਦੋ ਗਲਾਸ ਘਰੇ ਸਿੱਟਿਆ ਹੁਣ।
ਇੱਕ ਤਾਂ ਜੀ
ਨਾਲੇ ਅਸੀਂ ਜੇ ਚਾਹ ਤੈਨੇ ਪੁੱਛੀ ਨਹੀਂ ਫਿਰ।
ਤੇ ਆਹ ਕਹਾੜੇ ਨੂੰ ਪਾਣੀ ਲੱਗ ਰਿਹਾ ਇੱਧਰ ਆ ਦੇਖੋ।
ਹੋਰ
ਉਹ ਇਹਨਾਂ ਨੂੰ ਤਾਂ ਮੈਨੂੰ ਲੱਗਦਾ ਜ਼ੁਕਾਮ ਜ਼ਖੂਮ ਹੋ ਗਿਆ, ਰੁਮਾਲ ਬੰਨਣ ਲੱਗ ਗਏ ਹੁਣ ਇਹ। ਇਹਦਾ ਠਾਡੇ ਪਹਿਲੀ ਬਹੁਤ ਮੰਨਣ ਲੱਗ ਗਿਆ, ਕਹਿੰਦਾ ਚਾਹ ਹੋਰ ਲਿਆ ਕੇ ਦਿਓ।
ਬਸ ਬਸ, ਹੁਣ ਜ਼ਿਆਦਾ ਗਾਂ ਗਲਤ ਨਹੀਂ ਕਰਨੀ।
ਲਓ ਵੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਹੁਤ ਆ, ਫਤਿਹ ਬੁਲਾਓ।
ਵਾਹਿਗੁਰੂ ਜੀ ਕੀ ਫਤਿਹ।
ਤੇ
ਫਤਿਹ ਫਤਿਹ ਰੂ ਖਾਲਸੇ ਦੀ।
ਤੇ ਜੇ ਇਸੇ ਤਰ੍ਹਾਂ ਕਿਸੇ ਹੋਰ ਭਾਈ ਨੇ ਸੇਵਾ ਲਾਉਣੀ ਆ ਤੇ ਸਾਨੂੰ ਸਾਡੇ ਚੈਨਲ 'ਤੇ ਜਿਹੜਾ ਤੁਹਾਨੂੰ ਨੰਬਰ ਦੱਸਿਆ ਉਹ 'ਤੇ ਫੋਨ ਲਾਓ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।